ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਗੁਰੂ ਜੀ ਨੇ ਆਦਿ ਬੀੜ ਵਾਲੇ ਸੰਦੂਕ ਨੂੰ ਬਿਆਸ ਨਦੀ ਦੇ ਕੰਢੇ ਦੱਬ ਦਿੱਤਾ ਅਤੇ ਧੀਰਮਲ ਨੂੰ ਦੁਬਾਰਾ ਸੁਨੇਹਾ ਦੇਣ ਉਪਰੰਤ ਕਿ ਆਪਣੀ ਅਮਾਨਤ ਆਣ ਕੇ ਲੈ ਜਾ। ਗੁਰੂ ਜੀ ਕੀਰਤਪੁਰ ਚਲੇ ਗਏ। ਕੀਰਤਪੁਰ ਵਿੱਚ ਕੁਝ ਦਿਨ ਰਹਿਣ ਉਪਰੰਤ ਗੁਰੂ ਜੀ ਆਪਣੇ ਨਵੇਂ ਵਸਾਏ ਪਿੰਡ ਨਾਨਕ ਚੱਕ ਆ ਗਏ। ਇਹੋ ਨਾਨਕ ਚੱਕ ਬਾਅਦ ਵਿੱਚ ਮਾਖੋਵਾਲ ਅਤੇ ਹੁਣ ਅਨੰਦਪੁਰ ਦੇ ਨਾਮ ਨਾਲ ਪ੍ਰਸਿੱਧ ਹੈ। ਜਿਨ੍ਹਾਂ ਦਿਨਾਂ ਵਿੱਚ ਗੁਰੂ ਜੀ ਅਨੰਦਪੁਰ ਵਿੱਚ ਹਵੇਲੀਆਂ ਬਣਵਾ ਰਹੇ ਸਨ, ਇੱਕ ਮੁਸਲਮਾਨ ਫਕੀਰ ਮੱਲੇ ਸ਼ਾਹ, ਜੋ ਰੋਪੜ ਦਾ ਪੀਰ ਕਰਕੇ ਪ੍ਰਸਿੱਧ ਸੀ, ਗੁਰੂ ਜੀ ਦਾ ਮਹਿਮਾ ਸੁਣ ਕੇ ਅਨੰਦਪੁਰ ਸਾਹਿਬ ਅਤੇ ਹਵੇਲੀਆਂ ਉਸ ਦੀਆਂ ਵੇਖ ਕੇ ਗੁਰੂ ਜੀ ਨੂੰ ਆਖਣ ਲੱਗਾ, ਬੈਰਾਗ ਵੀ ਤੇ ਮੰਦਰ ਵੀ, ਮਸੀਤ ਆਦਿਕ ਸਥਾਨ ਕਿਸੇ ਦੀ ਨਿੱਜੀ ਮਲਕੀਤ ਅਖਵਾਉਣ ਦੀ ਥਾਂ ਮਨੁੱਖਤਾ ਦੇ ਪਰਉਪਕਾਰ ਲਈ ਸਰਬ ਸਾਂਝੀ ਦੌਲਤ ਦਾ ਭਾਗ ਬਣ ਜਾਂਦੇ ਹਨ। ਉਸੇ ਤਰ੍ਹਾਂ ਅਨੰਦਪੁਰ ਦੀਆਂ ਹਵੇਲੀਆਂ ਮਨੁੱਖਤਾ ਦੇ ਪਰਉਪਕਾਰ ਹਿੱਤ ਉਸਾਰੀ ਗਈਆਂ ਹਨ। ਤਵਾਰੀਖ ਅਨੁਸਾਰ ਅਨੰਦਪੁਰ ਵਿੱਚ ਗੁਰੂ ਜੀ ਛੱਬੀ ਅੱਸੂ ਸਤਾਰਾਂ ਸੌ ਇੱਕੀ ਬਿਕਰਮੀ ਸੋਲਾਂ ਸੌ ਚੌਂਹਠ ਈਸਵੀ ਦੀਆਂ ਬਰਸਾਤਾਂ ਤੋਂ ਪਿੱਛੇ ਨੂੰ ਆਏ ਸਨ, ਕਿਉਂਕਿ ਗੁਰੂ ਜੀ ਨੇ ਪੂਰਬੀ ਭਾਰਤ ਦੀ ਯਾਤਰਾ ਸੋਲਾਂ ਸੌ ਪੈਂਹਠ ਈਸਵੀ ਦੀਆਂ ਬਰਸਾਤਾਂ ਮੁੱਕਣ ਤੋਂ ਪਿੱਛੋਂ ਆਰੰਭ ਕੀਤੀ ਸੀ। ਸੋ ਜਾਪਦਾ ਹੈ ਕਿ ਇਸ ਦੌਰਾਨ ਪੂਰਾ ਇੱਕ ਵਰ੍ਹਾ ਗੁਰੂ ਜੀ ਅਨੰਦਪੁਰ ਨੂੰ ਵਸਾਉਣ ਅਤੇ ਇਮਾਰਤਾਂ ਬਣਾਉਣ ਵਿੱਚ ਰੁੱਝੇ ਹਨ। ਬੇਸ਼ੱਕ ਇਮਾਰਤਾਂ ਦੀ ਉਸਾਰੀ ਲਈ ਬੇਅੰਤ ਧਨ ਵੀ ਖਰਚ ਕੀਤਾ ਗਿਆ, ਪਰ ਇਮਾਰਤ ਸਾਜ਼ੀ ਦੇ ਮਾਹਿਰ ਕਈ ਸਿੱਖਾਂ ਨੇ ਸੇਵਾ ਭਾਵ ਨਾਲ ਹੀ ਕੰਮ ਕੀਤਾ। ਗੁਰੂ ਤੇਗ ਬਹਾਦਰ ਨਵਾਂ ਨਗਰ ਵਸਾਉਣ ਲਈ ਸਧਾਰਨ ਸੂਝ ਅਤੇ ਸੋਝੀ ਰੱਖਦੇ ਸਨ। ਉਹ ਕੇਵਲ ਗੁਰੂ ਪਰਿਵਾਰ ਲਈ ਹੀ ਹਵੇਲੀਆਂ ਨਹੀਂ ਸਨ ਬਣਾ ਰਹੇ, ਸਗੋਂ ਨੇੜੇ ਭਵਿੱਖ ਵਿੱਚ ਉਹਨਾਂ ਨੂੰ ਪਤਾ ਸੀ ਕਿ ਉਸ ਨਗਰ ਵਿੱਚ ਹਰ ਪ੍ਰਕਾਰ ਦੀ ਹੁਨਰੀ ਅਤੇ ਸੈਨਿਕ ਸਿੱਖਿਆ ਲਈ ਵੀ ਕੇਂਦਰ ਖੋਲ੍ਹਣ ਦੀ ਲੋੜ ਪੈਣੀ ਸੀ। ਇਸ ਤਰ੍ਹਾਂ ਧਰਮ ਸ਼ਾਸਤਰ ਅਤੇ ਗੁਰਬਾਣੀ ਦੇ ਗੁਰਮਤਿ ਦੇ ਅਧਿਐਨ ਲਈ ਵੀ ਅਨੰਦਪੁਰ ਨਗਰ ਦੇ ਕੇਂਦਰੀ ਧਰਮ ਸਥਾਨ ਅਤੇ ਰਿਹਾਇਸ਼ ਆਦਿਕ ਲਈ ਗਲੀਆਂ ਬਾਜ਼ਾਰਾਂ ਦੀ ਵਿਉਂਤ ਸੁਚੱਜੇ ਢੰਗ ਨਾਲ ਤਿਆਰ ਕੀਤੀ ਗਈ, ਕਿਉਂਕਿ ਅਨੰਦਪੁਰ ਇੱਕ ਸਾਲ ਦੇ ਅੰਦਰ ਅੰਦਰ ਕੇਵਲ ਇੱਕ ਉਜੜੇ ਥੇਹ ਤੇ ਉਜਲੇ ਨਗਰ ਵਿੱਚ ਹੀ ਨਹੀਂ ਸੀ ਬਦਲਿਆ, ਸਗੋਂ ਉੱਥੇ ਗੁਰੂ ਜੀ ਦੀ ਮਹਾਨ ਸ਼ਖਸੀਅਤ ਦੇ ਪ੍ਰਭਾਵ ਹੇਠ ਰੋਜ਼ਾਨਾ ਸ਼ਬਦ ਕੀਰਤਨ ਅਤੇ ਗੁਰੂ ਉਪਦੇਸ਼ ਦੀ ਪਰੰਪਰਾ ਵੀ ਤੁਰ ਪਈ ਸੀ। ਇਸ ਲਈ ਅਨੰਦਪੁਰ ਦੇ ਨੇੜੇ ਕੀਰਤਪੁਰ ਵਿੱਚ ਰਹਿਣ ਵਾਲੇ ਉਹਨਾਂ ਦੇ ਸ਼ਰੀਕੇ ਭਾਈਚਾਰੇ ਨੂੰ ਗੁਰੂ ਜੀ ਦੀ ਵਡਿਆਈ ਵੇਖ ਕੇ ਫਿਰ ਨਵੇਂ ਸਿਰਿਓਂ ਈਰਖਾ ਜਾਗੀ। ਬੇਸ਼ੱਕ ਗੁਰੂ ਜੀ ਦਾ ਕਿਸੇ ਨਾਲ ਵੀ ਕੋਈ ਸ਼ਰੀਕਾ ਨਹੀਂ ਸੀ ਅਤੇ ਉਹ ਬੇਗਾਨਿਆਂ ਨੂੰ ਵੀ ਆਪਣਾ ਹੀ ਸਮਝਦੇ ਸਨ, ਫਿਰ ਵੀ ਇੱਕ ਪਾਸੇ ਧੀਰਮਲ, ਦੂਜੇ ਪਾਸੇ ਸੂਰਜਮਲ ਅਤੇ ਤੀਜੇ ਪਾਸੇ ਰਾਮ ਰਾਏ, ਮੀਣਾ ਹਰਜੀ ਆਦਿ ਗੁਰੂ ਤੇਗ ਬਹਾਦਰ ਜੀ ਦੀ ਚੜ੍ਹਦੀ ਕਲਾ ਨੂੰ ਢਾਹ ਲਾਉਣ ਲਈ ਗੋਂਦਾਂ ਗੁੰਦਦੇ ਰਹਿੰਦੇ ਸਨ। ਉਹਨਾਂ ਆਪੋ ਆਪਣੇ ਇਲਾਕਿਆਂ ਵਿੱਚ ਅਣਗਿਣਤ ਮਸੰਦਾਂ ਨੂੰ ਰਿਸ਼ਵਤ ਦੇ ਕੇ ਆਪਣੇ ਸਿੱਖੀ ਸੇਵਕ ਚਲਾਈ ਹੋਈ ਸੀ ਅਤੇ ਧੀਰਮਲ ਆਦਿਕ ਨੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਇਲਾਵਾ ਪੂਰਬੀ ਭਾਰਤ ਵਿੱਚ ਵੀ ਕਈ ਮਸੰਦਾਂ ਰਾਹੀਂ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ ਸੀ। ਪਰ ਕਿਉਂਕਿ ਗੁਰੂ ਹਰਗੋਬਿੰਦ ਦੇ ਸਮੇਂ ਪੂਰਬ ਦੇ ਕੁਝ ਇਲਾਕਿਆਂ ਵਿੱਚ ਭਾਈ ਗੁਰਦਾਸ ਅਤੇ ਕਈ ਹੋਰ ਪ੍ਰਚਾਰਕਾਂ ਦੁਆਰਾ ਲੋਕਾਂ ਵਿੱਚ ਗੁਰਮਤਿ ਦੇ ਪ੍ਰਭਾਵ ਦ੍ਰਿੜ ਕੀਤੇ ਗਏ ਸਨ, ਇਸ ਲਈ ਧੀਰਮਲ ਅਤੇ ਮੀਣ ਹਰੀ ਜੀ ਵਰਗੇ ਗੁਰਮਤਿ ਵਿਰੋਧੀ ਅਤੇ ਆਪਣੇ ਬਣੇ ਗੁਰੂਆਂ ਦੀ ਦਾਲ ਕਿੱਥੇ ਪਾਸੇ ਵੀ ਨਾ ਗਾਲ ਸਕੇ। ਫਿਰ ਵੀ ਗੁਰੂ ਜੀ ਦੀ ਪਾਰਦਰਸ਼ੀ ਨਜ਼ਰ ਨੇ ਇਹ ਵੇਖ ਲਿਆ ਸੀ ਕਿ ਪੰਜਾਬ ਅਤੇ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚ ਗੁਰੂ ਨਾਨਕ ਦੇਵ ਦੁਆਰਾ ਲਗਾਏ ਗਏ ਸਿੱਖੀ ਦੇ ਬੂਟੇ ਨੂੰ ਚੰਗੀ ਤਰ੍ਹਾਂ ਗੋਡ ਕੇ ਮੁੜ ਪਾਣੀ ਦੇਣ ਦੀ ਲੋੜ ਹੈ, ਤਾਂ ਜੋ ਇਹ ਬੂਟਾ ਰਹਿੰਦੀ ਦੁਨੀਆ ਤੱਕ ਖਿੜਿਆ ਮਹਿਕਦਾ ਰਹੇ। ਇਸ ਮਹਾਨ ਉਦੇਸ਼ ਨੂੰ ਮੁੱਖ ਰੱਖ ਕੇ ਗੁਰੂ ਜੀ ਨੇ ਪੂਰਬ ਦੀ ਯਾਤਰਾ ਆਰੰਭ ਕੀਤੀ। ਗੁਰੂ ਨਾਨਕ ਦੇਵ ਤੋਂ ਬਾਅਦ ਕਿਸੇ ਵੀ ਗੁਰੂ ਵਿਅਕਤੀ ਨੇ ਬੰਗਾਲ, ਉੜੀਸਾ ਆਦਿਕ ਵਿੱਚ ਆਪ ਜਾ ਕੇ ਧਰਮ ਪ੍ਰਚਾਰ ਨਹੀਂ ਸੀ ਕੀਤਾ। ਸੋ ਇਸ ਪੱਖ ਤੋਂ ਨੌਵੇਂ ਗੁਰੂ ਦੀ ਮਹਾਨ ਦੇਣ ਹੈ ਧਰਮ ਪ੍ਰਚਾਰ ਦੁਆਰਾ ਜਗਤ ਉਧਾਰੇ ਵਾਸਤੇ ਗੁਰੂ ਤੇਗ ਬਹਾਦਰ ਦੀ ਗੁਰਗੱਦੀ ਦਾ ਕੁੱਲ ਸਮਾਂ ਧਰਮ ਪ੍ਰਚਾਰ ਵਿੱਚ ਹੀ ਗੁਜ਼ਰਿਆ। ਪਰ ਸੋਲਾਂ ਸੌ ਪੈਂਹਠ ਈਸਵੀ ਤੋਂ ਸੋਲਾਂ ਸੌ ਇਕਹੱਤਰ ਈਸਵੀ ਤੱਕ ਉਹਨਾਂ ਪੰਜਾਬ, ਯੂਪੀ, ਬਿਹਾਰ, ਬੰਗਲਾ, ਅਸਾਮ, ਉੜੀਸਾ ਅਤੇ ਇਸ ਤਰ੍ਹਾਂ ਉੱਨੀ ਸੌ ਬਹੱਤਰ ਜਾਂ ਉੱਨੀ ਸੌ ਤਿਹੱਤਰ ਈਸਵੀ ਤੋਂ ਆਪਣੀ ਗ੍ਰਿਫਤਾਰੀ ਤੱਕ ਮਾਲਵਾ ਦੇਸ਼ ਆਦਿਕ ਦੇ ਲੰਮੇ ਰਟਨ ਦੁਆਰਾ ਜਿਤਨਾ ਧਰਮ ਪ੍ਰਚਾਰ ਤੇ ਦੀਨ ਦੁਖੀਆਂ ਦਾ ਉਧਾਰਾ ਕੀਤਾ, ਉਸ ਦੇ ਵੇਰਵੇ ਬਾਰੇ ਵੀ ਇੱਕ ਪੂਰਾ ਗ੍ਰੰਥ ਲਿਖਿਆ ਜਾ ਸਕਦਾ ਹੈ। ਸੰਖੇਪ ਵਿੱਚ ਇਸ ਲੰਮੇ ਦੇਸ਼ ਰਟਨ ਦੁਆਰਾ ਧਰਮ ਪ੍ਰਚਾਰ ਤੇ ਜਗਤ ਉਧਾਰ ਦਾ ਵੇਰਵਾ ਹੇਠਾਂ ਲਿਖੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਅਨੰਦਪੁਰ ਮਾਖੋਵਾਲ ਤੋਂ ਢਾਕਾ, ਢਾਕੇ ਤੋਂ ਅਸਾਮ, ਅਸਾਮ ਤੋਂ ਉੜੀਸਾ ਤੇ ਵਾਪਸ ਅਨੰਦਪੁਰ। ਮਾਲਵੇ ਦੇਸ਼ ਦਾ ਰਟਨ, ਅਨੰਦਪੁਰ ਮਾਖੋਵਾਲ ਤੋਂ ਢਾਕਾ, ਅਨੰਦਪੁਰ ਮਾਖੋਵਾਲ ਨੂੰ ਵਸਾਉਣ ਉਪਰੰਤ ਅਤੇ ਗੁਰੂ ਘਰ ਦੀਆਂ ਇਮਾਰਤਾਂ ਨੂੰ ਉਸਾਰਨ ਤੋਂ ਪਿੱਛੇ ਸੋਲਾਂ ਸੌ ਪੈਂਹਠ ਈਸਵੀ ਦੀਆਂ ਬਰਸਾਤਾਂ ਖਤਮ ਹੋਣ ਦੇ ਦਿਨਾਂ ਵਿੱਚ ਗੁਰੂ ਤੇਗ ਬਹਾਦਰ ਨੇ ਪੂਰਬੀ ਭਾਰਤ ਦੀ ਯਾਤਰਾ ਆਰੰਭ ਕੀਤੀ। ਜਦੋਂ ਕੀਰਤਪੁਰ ਤੋਂ ਲਗਭਗ ਤਿੰਨ ਮੀਲਾਂ ਦੀ ਉੱਤੇ ਗੁਰੂ ਜੀ ਦਾ ਸਤਸੰਗ ਕਾਫਲਾ ਪਹੁੰਚਾ ਤਾਂ ਬੇਮੁਹਾਰੀਆਂ ਬਰਸਾਤਾਂ ਨਾਲ ਤਬਾਹ ਹੋਏ ਪਿੰਡਾਂ ਦਾ ਕਰੁਣਾਮਈ ਦ੍ਰਿਸ਼ ਵੇਖ ਕੇ ਗੁਰੂ ਜੀ ਨੇ ਆਪਣੇ ਕੋਸ਼ਪਤੀ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ ਉਹ ਗੁਰੂ ਕੀ ਗੋਲਕ ਦੁਆਰਾ ਖੁੱਲ੍ਹੇ ਦਿਲ ਨਾਲ ਬੇਘਰ ਹੋਏ ਲੋਕਾਂ ਨੂੰ ਮੁੜ ਵਸਾਉਣ ਵਿੱਚ ਉਹਨਾਂ ਦੀ ਸਹਾਇਤਾ ਕਰੋ। ਉੱਥੇ ਗੁਰੂ ਜੀ ਰੋਪੜ ਰਾਹੀਂ ਸੈਫਾਬਾਦ ਪਹੁੰਚੇ, ਜਿੱਥੇ ਦੇ ਖੁਦਾ ਪ੍ਰਸਤ ਨਵਾਬ ਸੋਫੀਆ ਦੀਨ ਨਾਲ ਰੂਹਾਨੀ ਮਸਲਿਆਂ ਬਾਰੇ ਬਚਨ ਵਿਲਾਸ ਕਰਦਿਆਂ ਕਈ ਦਿਨ ਸਤਸੰਗ ਹੁੰਦਾ ਰਿਹਾ।
ਸੈਫੂਦੀਨ ਉੱਤੇ ਗੁਰੂ ਜੀ ਦੀ ਸ਼ਖਸੀਅਤ ਦਾ ਇਤਨਾ ਡੂੰਘਾ ਪ੍ਰਭਾਵ ਪਿਆ ਕਿ ਉਹ ਸਦਾ ਲਈ ਗੁਰੂ ਘਰ ਦਾ ਸ਼ਰਧਾਲੂ ਹੋ ਗਿਆ। ਆਪਣੀ ਸ਼ਹੀਦੀ ਤੋਂ ਪਹਿਲਾਂ ਜਦੋਂ ਗੁਰੂ ਜੀ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਅਨੰਦਪੁਰੋਂ ਦਿੱਲੀ ਵੱਲ ਤੁਰੇ ਸਨ, ਉਦੋਂ ਵੀ ਸੈਫੂਦੀਨ ਨੇ ਗੁਰੂ ਜੀ ਨੂੰ ਬਿਨਾਂ ਕਿਸੇ ਡਰ ਜਾਂ ਲਾਲਚ ਦੇ ਕਈ ਹਫ਼ਤੇ ਆਪਣੇ ਪਾਸ ਰੱਖਿਆ ਸੀ। ਸੈਫਾਬਾਦ ਤੋਂ ਗੁਰੂ ਜੀ ਕੈਥਲ ਪਹੁੰਚੇ, ਜਿੱਥੇ ਇੱਕ ਦਿਨ ਤਰਖਾਣ ਸਿੱਖ ਦੀ ਬੇਨਤੀ ਨੂੰ ਮੰਨਦੇ ਹੋਏ ਗੁਰੂ ਜੀ ਨੇ ਸਭ ਸੰਗਤਾਂ ਸਹਿਤ ਗੁਰੂ ਨਾਨਕ ਦੇਵ ਦਾ ਪੁਰਬ ਮਨਾਇਆ। ਜਦੋਂ ਸ਼ਰਧਾਲੂ ਸਿੱਖ ਨੇ ਗੁਰੂ ਜੀ ਪਾਸੋਂ ਸਿੱਖ ਧਰਮ ਨਾਲ ਸੰਬੰਧਿਤ ਗੁਰਪੁਰਬਾਂ ਦਾ ਵੇਰਵਾ ਪੁੱਛਿਆ ਤਾਂ ਗੁਰੂ ਜੀ ਨੇ ਇਹ ਆਖ ਕੇ ਪਈ ਕਿ ਜਿਸ ਦਿਨ ਸੰਗਤ ਦਾ ਜੋੜ ਮੇਲਾ ਹੋਵੇ, ਉਸ ਦਿਨ ਸਦੀਵੀ ਹੀ ਗੁਰਪੁਰਬ ਹੈ। ਜਾਣੋ ਸਿੱਖ ਧਰਮ ਵਿੱਚ ਸੰਗਤ ਨੇ ਗੁਰੂ ਦੇ ਬਰਾਬਰ ਹੀ ਮਹਾਨਤਾ ਪ੍ਰਦਾਨ ਕਰ ਦਿੱਤੀ। ਕੈਥਲ ਅਤੇ ਖਨੌਰ ਦੇ ਨੇੜੇ ਬਹਿਰ ਜੱਖ ਨਾਮੀ ਗ੍ਰਾਮ ਵਿੱਚ ਗੁਰੂ ਜੀ ਨੇ ਦਿਲ ਸੁਖ ਨਾਮ ਦੇ ਇੱਕ ਸਿੱਖ ਨੂੰ ਗ੍ਰਸਤ ਜੀਵਨ ਦਾ ਮਹੱਤਵ ਦਰਸਾ ਕੇ ਉਸ ਦੇ ਮਨ ਦੀ ਉਪਰਾਮਤਾ ਨੂੰ ਦੂਰ ਕੀਤਾ। ਇਸੇ ਤਰ੍ਹਾਂ ਬਾਰਨੇ ਗ੍ਰਾਮ ਦੇ ਇੱਕ ਗਾਹਕ ਨੂੰ ਸੰਸਾਰਕ ਝਮੇਲਿਆਂ, ਮਾਨਸਿਕ ਬੇਚੈਨੀ ਤੋਂ ਬਚਣ ਲਈ ਸਤਸੰਗ ਵਿੱਚ ਹਾਜ਼ਰ ਹੋਣ ਦਾ ਉਪਦੇਸ਼ ਦਿੱਤਾ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਅਨੁਸਾਰ ਗੁਰੂ ਜੀ ਨੇ ਉਸ ਰਾਹਕ ਤੋਂ ਤੰਬਾਕੂ ਦਾ ਸੇਵਨ ਵੀ ਛੁਡਾਇਆ। ਜਦੋਂ ਗੁਰੂ ਜੀ ਕਰਨ ਖੇਊ ਗ੍ਰਾਮ ਵਿੱਚ ਪਹੁੰਚੇ, ਉੱਥੇ ਗਰੀਬ ਬ੍ਰਾਹਮਣ ਦੀ ਆਰਥਿਕ ਹਾਲਤ ਸੁਧਾਰਨ ਲਈ ਉਹਨਾਂ ਬ੍ਰਾਹਮਣਾਂ ਦੀ ਮਨੋਕਾਮਨਾ ਅਨੁਸਾਰ ਤਾਂਬੇ ਦੇ ਇੱਕ ਪੱਤਰੇ ਉੱਤੇ ਆਪਣਾ ਹੁਕਮ ਨਾਮਾ ਲਿਖ ਕੇ ਦਿੱਤਾ ਅਤੇ ਇਹਨਾਂ ਛੋਟੇ ਫੋਟੇ ਨਗਰਾਂ ਵਿੱਚੋਂ ਹੁੰਦੇ ਹੋਏ ਗੁਰੂ ਜੀ ਸੂਰਜ ਗ੍ਰਹਿਣ ਦੇ ਮੇਲੇ ਸਮੇਂ ਕੁਰੂਕਸ਼ੇਤਰ ਪਹੁੰਚੇ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਨੇ ਕੁਰੂਕਸ਼ੇਤਰ ਵਿੱਚ ਬ੍ਰਾਹਮਣਾਂ ਦਾ ਭਰਮ ਦੂਰ ਕੀਤਾ ਸੀ, ਉਸੇ ਤਰ੍ਹਾਂ ਗੁਰੂ ਤੇਗ ਬਹਾਦਰ ਨੇ ਭੁੱਲੇ ਭਟਕੇ ਲੋਕਾਂ ਨੂੰ ਗੁਰਮਤਿ ਦਾ ਸਿਧਾਂਤ ਤੇ ਸਰਲ ਮਾਰਗ ਦਰਸਾਇਆ। ਗੁਰੂ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਕਈ ਸਾਧੂ ਸੰਤ ਤੀਰਥ ਕਰਬ ਕੀ ਅਭਿਲਾਖਾ ਨਾਲ ਗੁਰੂ ਜੀ ਦੇ ਨਾਲ ਹੋ ਤੁਰੇ। ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।